ਹਾਂਜੀ ਪ੍ਰਧਾਨ ਜੀ, ਈਦ ਦਾ ਤਿਉਹਾਰ ਆ ਰਿਹਾ, ਜੋ ਲੋਕ ਨੇ ਉਹ ਰਲ ਮਿਲ ਕੇ ਮਨਾ ਰਹੇ ਨੇ, ਇਫਤਾਰ ਪਾਰਟੀਆਂ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਮੁਸਲਿਮ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਜੀ ਮਹਿੰਦਰ ਸਿੰਘ ਪਰੂਥੀ, ਮੈਨੂੰ 35 ਸਾਲ ਹੋ ਗਏ ਮਾਲੇਰਕੋਟਲਾ ਸਿਟੀ 'ਚ ਰਹਿੰਦਿਆਂ ਨੂੰ, ਕਿਉਂਕਿ ਜਿਹੜਾ ਸਿਟੀ ਸਾਡਾ ਮੁਸਲਮ ਜ਼ਿਆਦਾ ਆਬਾਦੀ ਹੋਣ ਕਰਕੇ ਪਹਿਲਾਂ ਸਾਨੂੰ ਮਹਿਸੂਸ ਹੁੰਦਾ ਸੀ ਵੀ ਅਸੀਂ ਇੱਥੇ ਰਹਿ ਰਹੇ ਹਾਂ ਸਟਾਰਟਿੰਗ 'ਚ, 35 ਸਾਲ ਪੁਰਾਣੀ ਗੱਲ ਆ ਪਰ ਸਾਨੂੰ ਅੱਜ ਇਹ ਮਹਿਸੂਸ ਹੁੰਦਾ ਵੀ ਸਾਡਾ ਤਾਂ ਇਹ ਸਾਰਾ ਪਰਿਵਾਰ ਹੀ ਸਾਡੇ ਆਪਣੇ ਨੇ, ਕਦੇ ਮਹਿਸੂਸ ਹੀ ਨਹੀਂ ਹੋਇਆ।
ਜੀ।
ਇੱਕ ਦੂਜੇ ਦੇ ਦੁੱਖ ਸੁੱਖ, ਵਿਆਹ ਸ਼ਾਦੀ, ਜਿਵੇਂ ਈਦ ਦਾ ਜਿਹੜਾ ਤਿਉਹਾਰ ਆ, ਅਸੀਂ ਇੰਨੇ ਚਾਵਾਂ ਨਾਲ ਮਨਾਉਂਦੇ ਹਾਂ ਅਤੇ ਇੱਕ ਡੇਢ ਇੱਕ ਮਹੀਨਾ ਤਾਂ ਅਸੀਂ ਨਾਲ ਹੀ ਹੁੰਦੇ ਹਾਂ ਰੋਜ਼ ਹੀ, ਸ਼ਾਮ ਦੀ ਰੋਜ਼ਾ ਅਫਤਾਰ ਪਾਰਟੀ ਦੇ ਅਸੀਂ ਵੀ ਸਾਡੇ ਵੱਲੋਂ ਵੀ ਹੁੰਦੀ ਆ, ਸਾਡੇ ਜਿੰਨੇ ਵੀ ਇੱਥੋਂ ਦੇ ਵਰਕਰ ਨੇ ਅਸੀਂ ਉੱਧਰ ਵੀ ਕਰਵਾਉਂਦੇ ਹਾਂ ਔਰ ਜਿੰਨੇ ਸਾਡੇ ਮੁਹੱਲੇ ਦੇ ਸਾਡੇ ਨੇੜੇ ਵਾਲੇ ਫੈਮਲੀਆਂ ਨੇ ਉੱਥੇ ਵੀ ਕਰਾਉਂਦੇ ਹਾਂ। ਸਾਨੂੰ ਚਾਅ ਰਹਿੰਦਾ ਵੀ ਅਸੀਂ ਜ਼ਰੂਰ ਕਰਾਈਏ। ਮੈਂ ਈਦ ਦੀਆਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਅਤੇ ਪਰਮਾਤਮਾ ਇਸੇ ਤਰ੍ਹਾਂ ਦੀਆਂ ਖੁਸ਼ੀਆਂ ਲੈ ਕੇ ਆਵੇ, ਸਾਡੇ ਸਮਾਜ ਦੀ ਤਰੱਕੀ ਹੋਵੇ, ਮਾਲੇਰਕੋਟਲਾ ਸਿਟੀ ਦੀ ਤਰੱਕੀ ਹੋਵੇ। ਸ਼ਹਿਰ ਦੀ ਜਿਹੜੀ ਭਾਈਚਾਰਕ ਸਾਂਝ ਆ, ਬਹੁਤ ਲੰਬੇ ਸਮੇਂ ਤੋਂ, ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਹ ਜਿਹੜੀ ਸਾਂਝ ਆ ਅਸੀਂ ਬਰਕਰਾਰ ਰੱਖਣੀ ਹੈ ਔਰ ਆਉਣ ਵਾਲੇ ਸਮੇਂ 'ਚ ਸਾਡੇ ਜਿੰਨੇ ਵੀ ਹਿੰਦੂ ਵੀਰ ਨੇ, ਸਾਡੇ ਸਿੱਖ ਵੀਰ ਨੇ, ਮੁਸਲਮ ਨੇ, ਸਾਰੇ ਅਸੀਂ ਭਰਾ ਵਾਂ, ਤਿੰਨੇ ਇਕਜੁੱਟਤਾ ਨਾਲ ਇੱਥੇ ਇਕਜੁੱਟਤਾ ਨਾਲ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ, ਹਰ ਤਿਉਹਾਰ ਇਕੱਠਾ ਮਨਾਉਂਦੇ ਹਾਂ ਅਤੇ ਇਸ ਕਰਕੇ ਸਾਡਾ ਇਹ ਜਿਹੜਾ ਸ਼ਹਿਰ ਆ ਤਰੱਕੀ ਦੇ ਰਸਤੇ 'ਤੇ ਜਾ ਰਿਹਾ, ਕਿਉਂਕਿ ਜਿੱਥੇ ਅਮਨ ਹੈ ਉੱਥੇ ਤਰੱਕੀ ਹੈ। ਅਮਨ ਦਾ ਪੈਗਾਮ ਹੀ ਅਸੀਂ ਦੇ ਰਹੇ ਹਾਂ ਅਤੇ ਰੋਜ਼ਿਆਂ ਦੇ ਦਿਨਾਂ ਵਿੱਚ ਵੀ ਇਹ ਅਮਨ ਹੀ ਇੱਕ ਸਾਰਾ, ਹਰ ਕੋਈ ਦੁਆ ਕਰਦਾ ਵੀ ਸ਼ਹਿਰ ਔਰ ਦੇਸ਼ ਅਮਨ ਸ਼ਾਂਤੀ ਨਾਲ ਰਹੇ।